ਸ਼ੁਰੂ ਕਰਦੇ ਹਾਂ ਰੱਬ ਦੇ ਨਾਂ ਨਾਲ, ਜਿਹੜਾ ਬਹੁਤ ਮਿਹਰਬਾਨ ਹੈ ਸਾਡੇ ਤੇ। ਜ਼ਰਾ ਜੋਸ਼ ਨਾਲ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 4 ਮਿੰਟ ਬੋਲਣਾ ਭਾਈ, ਚਾਰ ਚੀਜ਼ਾਂ ਤੇ ਬੋਲਣਾ। ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਵਾਂ ਕਿ ਅੱਜ ਸੰਘਰਸ਼ਾਂ ਦਾ ਜੇ ਕੋਈ ਨਿਸ਼ਾਨ ਬਣਿਆ ਹੈ ਅੱਜ ਦੇ ਦੌਰ ਦੇ ਵਿੱਚ, ਅੱਜ ਦੇ ਦੌਰ ਦੀ ਗੱਲ ਕਰਦੇ ਹਾਂ, ਅੱਜ ਦੇ ਦੌਰ ਦਾ ਕੋਈ ਇੱਕ ਸਿੰਬਲ ਬਣਿਆ ਹੈ ਪੂਰੀ ਦੁਨੀਆ ਦੇ ਵਿੱਚ ਕਿ ਸੰਘਰਸ਼ ਕਿੱਦਾਂ ਲੜੇ ਜਾਂਦੇ ਨੇ, ਆਜ਼ਾਦੀ ਕਿੱਦਾਂ ਪਾਈ ਜਾਂਦੀ ਹੈ, ਅਣਖ ਨਾਲ ਕਿਵੇਂ ਜੀਆ ਜਾਂਦਾ ਹੈ, ਉਹ ਤਾਂ ਉਹਦੀ ਮਿਸਾਲ ਫਲਸਤੀਨ ਹੈ। ਮੈਂ ਤੇ ਇਹਦੇ ਫਲਸਤੀਨ ਦੇ ਉੱਪਰ ਬਹੁਤ ਕੁਝ ਕਹਿ ਸਕਦਾ ਸੀ, ਬਹੁਤ ਕੁਝ ਕਹਿਣਾ ਚਾਹੁੰਦਾ ਸੀ, ਪਰ ਸਾਡੀ ਭੈਣ ਸੁਖਵਿੰਦਰ ਕੌਰ ਜੀ ਨੇ ਬਹੁਤ ਹੀ ਸ਼ਾਨਦਾਰ ਢੰਗ ਨਾਲ ਦੱਸਿਆ ਹੈ ਕਿ ਫਲਸਤੀਨ ਦੇ ਲੋਕ ਆਪਣੀ ਜ਼ਮੀਨ ਦੇ ਲਈ, ਆਪਣੇ ਹੱਕਾਂ ਦੇ ਲਈ ਕਿਸ ਪ੍ਰਕਾਰ ਲੜ ਰਹੇ ਨੇ, ਕਿਵੇਂ ਮਾਵਾਂ ਆਪਣੇ ਬੱਚਿਆਂ ਨੂੰ ਪੇਸ਼ ਕਰ ਰਹੀਆਂ ਨੇ ਕਿ ਸਾਡੇ ਬੱਚੇ ਇਸ ਸੰਘਰਸ਼ ਦੇ ਵਿੱਚ ਸ਼ਾਮਿਲ ਹੋਣ, ਸਾਡੇ ਬੱਚੇ ਇਸ ਸੰਘਰਸ਼ ਦੇ ਵਿੱਚ ਸ਼ਹੀਦੀ ਪਾ ਜਾਣ, ਤਾਂ ਕਿ ਸਾਡੇ ਜਿਹੜੀ ਸਾਡੀ ਅਣਖ ਹੈ, ਸਾਡੀ ਆਜ਼ਾਦੀ ਹੈ, ਸਾਡੀ ਕੌਮ ਦੀ ਹੋਂਦ ਹੈ ਔਰ ਉਹ ਜ਼ਿੰਦਾ ਰਹੇ। ਤਾਂ ਫਲਸਤੀਨ ਜਿਹੜਾ ਹੈ ਉਹ ਬਹੁਤ ਛੋਟਾ ਖਿੱਤਾ ਹੈ, ਪਰ ਉਹਨੇ ਦੁਨੀਆ ਨੂੰ ਦਿਖਾਤਾ ਕਿ ਲੜਿਆ ਕਿੱਦਾਂ ਜਾਂਦਾ ਹੈ। ਅੱਜ ਦੇ ਦੌਰ ਦੇ ਵਿੱਚ ਸੁਪਰ ਪਾਵਰਾਂ ਦੇ ਨੱਕ ਕਿਵੇਂ ਮੋੜੇ ਜਾਂਦੇ ਨੇ। ਦੂਸਰੀ ਗੱਲ ਜਿਹੜੀ ਹੈ ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਇਸ ਦੌਰ ਦੇ ਵਿੱਚ, ਜਿਸ ਸੰਘਰਸ਼ ਦੇ ਵਿੱਚ ਸਾਡਾ ਸੰਘਰਸ਼ ਜਿਹੜਾ ਹੈ ਦਾਖਲ ਹੋਇਆ ਹੈ, ਇਸ ਨੂੰ ਹੋਰ ਉੱਚਾ ਲਿਜਾਣ ਦੇ ਲਈ ਚਾਰ ਚੀਜ਼ਾਂ ਦੀ ਲੋੜ ਹੈ। ਚਾਰ ਚੀਜ਼ਾਂ ਕਿਸੇ ਵੀ ਸੰਘਰਸ਼ ਨੂੰ ਕਾਮਯਾਬ ਬਣਾਉਂਦੀਆਂ ਨੇ। ਬੇਸ਼ੱਕ ਵਿੱਚ ਮੇਰੇ ਬਜ਼ੁਰਗ ਬੈਠੇ ਨੇ, ਉਹਨਾਂ ਨੇ ਸਾਰੀ ਜ਼ਿੰਦਗੀ ਸੰਘਰਸ਼ ਲੰਘਾਈ ਹੈ ਕਿ ਸਭ ਤੋਂ ਪਹਿਲਾਂ ਹੈ ਕਿ ਡਿਵੋਸ਼ਨ, ਕਿ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਅਸੀਂ ਜਿਹੜਾ ਧਰਨਾ ਲਗਾ ਰਹੇ ਹਾਂ, ਜਿਸ ਕੰਮ ਲਈ ਅਸੀਂ, ਮਿਸ਼ਨ ਲਈ ਅਸੀਂ ਬੈਠੇ ਹਾਂ, ਅਸੀਂ ਉੱਥੇ ਆਪਦੇ ਆਪ ਨੂੰ ਸਮਰਪਿਤ ਕਰ ਦਈਏ। ਗਿਣਤੀ ਕਦੇ ਵੀ ਸੰਘਰਸ਼ਾਂ ਦਾ ਮਾਪਦੰਡ ਨਹੀਂ ਹੁੰਦੀ। ਗਿਣਤੀ ਕਦੇ ਵੀ ਜਿਹੜੀ ਹੈ, ਗਿਣਤੀ ਨਹੀਂ ਇਹ ਤੈਅ ਕਰਦੀ ਕਿ ਸੰਘਰਸ਼ ਕੈਸਾ ਰਹੇਗਾ। ਸੰਘਰਸ਼ ਦੇ ਵਿੱਚ ਸ਼ਾਮਿਲ ਲੋਕ ਕਿੰਨੇ ਸਮਰਪਿਤ ਨੇ ਉਸ ਮਿਸ਼ਨ ਦੇ ਲਈ, ਇਹ ਕਾਊਂਟ ਕਰਦਾ ਹੈ। ਦੂਸਰਾ ਹੈ ਡਿਟਰਮੀਨੇਸ਼ਨ, ਦ੍ਰਿੜ ਇਰਾਦਾ, ਮੁਕੰਮਲ ਇਰਾਦਾ, ਐਸਾ ਇਰਾਦਾ ਕਿ ਅਸੀਂ ਆਪਣੇ ਆਖਰੀ ਸਾਹ ਤੱਕ ਇਸ ਸੰਘਰਸ਼ ਨੂੰ ਜਿਹੜਾ ਹੈ ਕਾਮਯਾਬ ਕਰਾਂਗੇ। ਤੀਸਰਾ ਹੈ ਡੈਡੀਕੇਸ਼ਨ। ਡੈਡੀਕੇਸ਼ਨ ਕਿਹਨੂੰ ਕਿਹਾ ਜਾਂਦਾ ਹੈ? ਡੈਡੀਕੇਸ਼ਨ ਕਿਹਾ ਜਾਂਦਾ ਹੈ ਕਿ ਆਪਣਾ ਹਰ ਸੋਰਸ, ਆਪਣਾ ਹਰ ਸੋਮਾ, ਆਪਣੀ ਹਰ ਸਮਝ ਇੱਕ ਪੁਆਇੰਟ ਤੇ ਮਰਕੂਜ਼ ਕੀਤਾ ਜਾਵੇ। ਮਰਕੂਜ਼ ਮਤਲਬ ਸੈਂਟਰਲਾਈਜ਼ ਕੀਤਾ ਜਾਵੇ। ਆਪਣੇ ਲੋਕਾਂ ਨੂੰ, ਆਪਣੇ ਰਿਸ਼ਤਿਆਂ ਨੂੰ, ਆਪਣੇ ਜਿੰਨੇ ਵੀ ਸਾਡੇ ਕਨੈਕਸ਼ਨ ਨੇ, ਉਹਨਾਂ ਤੱਕ ਸਾਡੀ ਗੱਲ ਨੂੰ ਪਹੁੰਚਾਇਆ ਜਾਵੇ।
ਗੱਲ ਨੂੰ ਪਹੁੰਚਾਇਆ ਜਾਵੇ। ਜਿਹੜੇ ਇੱਥੇ ਸ਼ਾਮਿਲ ਨਹੀਂ ਹੋ ਸਕਦੇ, ਉਹ ਜਿਹੜੇ ਨੇ ਵਿਚਾਰਾਂ ਦੇ ਰੂਪ ਵਿੱਚ ਸਾਡੇ ਸੰਘਰਸ਼ਾਂ ਦੇ ਸਾਥੀ ਹੋਣ। ਤੇ ਜੇ ਇਸ ਚਾਰੇ ਅਸੂਲਾਂ ਨੂੰ ਮੰਨ ਕੇ ਚੱਲਦੇ ਆ, ਤਾਂ ਸਾਡੀ ਮੰਜ਼ਿਲ ਹੈ ਜਿਹੜੀ, ਉਹ ਖੁਦ ਸਾਡੇ ਜਿਹੜਾ ਹੈ ਕਦਮ ਚੁੰਮੂਗੀ। ਹੁਣ ਜਿਹੜਾ ਸਾਡਾ ਸੰਘਰਸ਼ ਹੈ, ਉਹ ਬਹੁਤ ਹੀ ਜਿਹੜਾ ਹੈ, ਜਿਹਨੂੰ ਕਹਿੰਦੇ ਆਪਾਂ ਕਿ ਇੱਕ ਫੈਸਲਾ ਕੁਨ ਮੋੜ ਦੇ ਵਿੱਚ ਹੈ। ਸਰਕਾਰ ਨਵੀਂ ਬਣੀ ਹੈ, ਨਵੀਂ ਸਰਕਾਰ ਜਿਹੜੀ ਬਣੀ ਹੈ, ਉਹਨੂੰ ਆਪਣੀ ਔਕਾਤ ਦਾ ਪਤਾ ਹੈ। ਜਿਹੜੀ ਪਹਿਲਾਂ ਸਰਕਾਰ ਸੀ, ਉਹਨੂੰ ਪਤਾ ਸੀ ਕਿ ਸਾਡੇ ਕੋਲ ਇੰਨੀਆਂ ਸੀਟਾਂ ਨੇ, ਮਨਮਰਜ਼ੀ ਕਰਦੀ ਸੀ। ਅੱਜ ਉਹ ਪੋਸੀਬਲ ਨਹੀਂ ਹੈ ਕਿ ਉਹ ਮਨਮਰਜ਼ੀ ਕਰ ਸਕਣ। ਇਹ ਤੁਹਾਡੀ ਕੁਰਬਾਨੀਆਂ ਦਾ ਸਿਲਾ ਹੀ ਹੈ। ਤੁਸੀਂ ਜੋ ਕੁਝ ਕੀਤਾ ਹੈ, ਉਹ ਉਹਦਾ ਬਦਲਾ ਹੀ ਹੈ ਕਿ ਦੇਸ਼ ਨੂੰ ਜਿਹੜਾ ਦੇਸ਼ ਇਸ ਸਥਿਤੀ ਦੇ ਵਿੱਚ ਆਇਆ ਹੈ ਕਿ ਜਿਹੜਾ ਇੱਕ ਪਾਸੇ ਨੂੰ ਖਿੱਚ ਕੇ ਲਿਆਇਆ ਜਾ ਰਿਹਾ ਸੀ, ਹੁਣ ਉਹ ਘੱਟੋ ਘੱਟ ਖਿੱਚਣਾ ਬੰਦ ਹੋਇਆ। ਤੀਸਰੀ ਜਿਹੜੀ ਮੇਰੀ ਗੱਲ ਹੈ ਭਾਈ, 275 ਸਾਲ ਹੋ ਗਏ ਸਾਨੂੰ ਆਜ਼ਾਦ ਹੋਏ ਨੂੰ। 26 ਜਨਵਰੀ 1949 ਨੂੰ, 26 ਨਵੰਬਰ 1949 ਨੂੰ ਅਸੀਂ ਦੇਸ਼ ਦਾ ਕਾਨੂੰਨ ਆਪਣੇ ਆਪ ਨੂੰ ਸਮਰਪਿਤ ਕੀਤਾ ਸੀ। ਆਪਾਂ ਜਰਾ ਇੱਕ ਵਾਰੀ ਦੇਖ ਲਈਏ ਜ਼ਰਾ ਵੀ ਆਪਾਂ ਕੀ ਹਾਸਿਲ ਕੀਤਾ 75 ਸਾਲ 'ਚ, ਕੀ ਨਹੀਂ ਕੀਤਾ। 1-1.5 ਮਿੰਟ ਦੇ ਵਿੱਚ ਸਾਨੂੰ ਪਤਾ ਲੱਗ ਜਾਏਗਾ ਕਿ ਅਸੀਂ ਕਿੱਥੇ ਆਏ ਹਾਂ ਔਰ ਕਿਉਂ ਅਸੀਂ ਅਸਫਲ ਹੋਏ ਹਾਂ, ਕਿਉਂ ਇੱਕ ਦੇਸ਼ ਦੇ ਰੂਪ ਵਿੱਚ ਅਸੀਂ ਇੱਕ ਸੁਪਰ ਪਾਵਰ ਨਹੀਂ ਬਣ ਸਕੇ। ਕੌਣ ਉਹ ਗੱਦਾਰ ਲੋਕ ਨੇ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਇੱਕ ਮਜ਼ਬੂਤ ਦੇਸ਼ ਨਹੀਂ ਬਣਨ ਦਿੱਤਾ। ਜਿਹੜਾ ਪੂਰਾ ਸੰਵਿਧਾਨ ਹੈ ਸਾਡਾ, ਉਹਦੀ ਇੱਕ ਪ੍ਰਸਤਾਵਨਾ ਹੈ, ਸਹੁੰ ਹੈ ਇੱਕ, ਸਹੁੰ ਚੁੱਕੀ ਅਸੀਂ। ਇਹ ਸੰਵਿਧਾਨ ਅਸੀਂ ਆਪਣਾ ਸੰਵਿਧਾਨ ਆਪ ਬਣਾਇਆ, ਆਪਣੇ ਆਪ ਨੂੰ ਸਮਰਪਿਤ ਕੀਤਾ ਹੈ। ਇੱਕ ਵਾਰੀ ਅਸੀਂ ਦੇਖਦੇ ਹਾਂ ਵੀ ਸਾਡੇ ਸੰਵਿਧਾਨ ਦੇ ਵਿੱਚ ਅਸੀਂ ਕੀ ਰੱਖਿਆ ਸੀ ਆਪਣੇ ਆਪ ਲਈ, ਅੱਜ ਅਸੀਂ ਕਿਸ ਨਿਸ਼ਾਨੇ ਤੇ ਪਹੁੰਚੇ ਹਾਂ, ਅਸੀਂ ਆਪਣੇ ਨਿਸ਼ਾਨੇ ਤੋਂ ਕਿੰਨੇ ਦੂਰ ਚਲੇ ਗਏ ਜਾਂ ਨੇੜੇ ਚਲੇ ਗਏ। ਪਹਿਲਾ, ਅਸੀਂ ਭਾਰਤ ਦੇ ਲੋਕ ਦ੍ਰਿੜ ਸੰਕਲਪ, ਮਤਲਬ ਮੁਕੰਮਲ ਇਰਾਦੇ ਨਾਲ ਤੇ ਗੰਭੀਰਤਾ ਨਾਲ ਪੱਕਾ ਇਰਾਦਾ ਕਰਦੇ ਹਾਂ। ਕੀ ਇਰਾਦਾ ਕਰਦੇ ਹਾਂ? ਕਿ ਭਾਰਤ ਨੂੰ ਕੀ ਬਣਾਵਾਂਗੇ? ਇੱਕ ਖੁਦ ਮੁਖਤਿਆਰ ਦੇਸ਼। ਇੱਕ ਖੁਦ ਮੁਖਤਿਆਰ ਦੇਸ਼ ਹੋਵਾਂਗੇ ਅਸੀਂ, ਅਸੀਂ ਆਪਣੇ ਫੈਸਲੇ ਖੁਦ ਲਵਾਂਗੇ। ਦੂਜਾ ਸਮਾਜਵਾਦੀ, ਸਮਾਜ ਦੀ ਭਲਾਈ ਦੇ ਲਈ ਅਸੀਂ ਕੰਮ ਕਰਾਂਗੇ। ਤੀਸਰਾ ਹੈ ਧਰਮ ਨਿਰਪੱਖ। ਕਿਆ ਅਸੀਂ ਅੱਜ ਧਰਮ ਨਿਰਪੱਖ ਹੈਗੇ? ਦੇਸ਼ ਦੇ ਰੂਪ ਵਿੱਚ ਇੱਕ ਧਰਮ ਨੂੰ ਲੈ ਕੇ ਗੱਲਾਂ ਕੀਤੀਆਂ ਜਾ ਰਹੀਆਂ ਨੇ, ਦੂਸਰੇ ਧਰਮਾਂ ਨੂੰ ਤਬਾਹ ਕਰਨ ਦੀਆਂ ਕੋਸ਼ਿਸ਼ ਗੱਲਾਂ ਕੀਤੀਆਂ ਜਾ ਰਹੀਆਂ ਨੇ। ਕਿਆ ਅਸੀਂ ਧਰਮ ਨਿਰਪੱਖ ਬਣ ਸਕੇ ਹਾਂ? ਇਹ ਸਾਡੀਆਂ ਉਹ ਸਾਰੀਆਂ ਕਮਜ਼ੋਰੀਆਂ ਨੇ ਜਿਹੜੇ ਸਾਡੇ ਦੇਸ਼ ਨੂੰ ਸੁਪਰ ਪਾਵਰ ਨਹੀਂ ਬਣਾ ਸਕੀਆਂ। ਤੀਸਰਾ ਹੈ ਲੋਕਤੰਤਰ। ਲੋਕਤੰਤਰ ਦਾ ਮਤਲਬ ਕੀ ਹੈ? ਲੋਕਤੰਤਰੀ ਢਾਂਚਾ, ਕਿ ਅਸੀਂ ਜਿਹੜਾ ਫੈਸਲਾ ਕਰਨਾ ਹੈ, ਅਸੀਂ ਸਾਰੇ ਜਣੇ ਮਿਲ ਕੇ ਇੱਕ ਫੈਸਲਾ ਕਰੀਏ, ਉਸ ਫੈਸਲੇ ਦੇ ਉੱਪਰ ਡਟੇ ਰਹੀਏ। ਤੀਸਰਾ, ਹੁਣ ਇਹ ਸਾਡੇ ਸੰਵਿਧਾਨ ਦੀਆਂ ਤਿੰਨ ਖੂਬੀਆਂ ਨੇ, ਬਸ 1 ਮਿੰਟ ਹੀ ਹੋਰ ਲਵਾਂਗਾ, ਜ਼ਿਆਦਾ ਨਹੀਂ। ਤਿੰਨ ਖੂਬੀਆਂ ਕੀ ਨੇ? ਕਿ ਸਾਡਾ ਸੰਵਿਧਾਨ ਇਨਸਾਫ ਦੀ ਗੱਲ ਕਰਦਾ ਹੈ, ਸਾਡਾ ਸੰਵਿਧਾਨ ਆਜ਼ਾਦੀ ਦੀ ਗੱਲ ਕਰਦਾ ਹੈ, ਸਾਡਾ ਜਿਹੜਾ ਸੰਵਿਧਾਨ ਹੈ ਬਰਾਬਰਤਾ ਦੀ ਗੱਲ ਕਰਦਾ ਹੈ। ਪਹਿਲਾਂ ਆਪਾਂ 1 ਮਿੰਟ ਲਈ ਦੇਖ ਲਈਏ ਤੇ 20 ਸੈਕਿੰਡ ਲਈ ਦੇਖ ਲਈਏ ਇਨਸਾਫ। ਕੈਸਾ ਇਨਸਾਫ? ਸਮਾਜਿਕ, ਆਰਥਿਕ ਅਤੇ ਰਾਜਨੀਤਿਕ, ਤਿੰਨਾਂ ਚੋਂ ਕੋਈ ਵੀ ਇਨਸਾਫ ਅਸੀਂ ਹਾਸਿਲ ਨਹੀਂ ਕਰ ਸਕੇ। ਨਾ ਸਮਾਜੀ ਤੌਰ ਤੇ ਅਸੀਂ ਇਨਸਾਫ ਦਿੱਤਾ ਹੈ ਲੋਕਾਂ ਨੂੰ, ਨਾ ਅਸੀਂ ਰਾਜਨੀਤਿਕ ਤੌਰ ਤੇ। ਰਾਜਨੀਤਿਕ ਲੁਟੇਰਿਆਂ ਨੇ ਸਾਨੂੰ ਰੱਜ ਕੇ ਲੁੱਟਿਆ ਹੈ, ਸਾਡੇ ਦੇਸ਼ ਦੇ ਸੋਮਿਆਂ ਨੂੰ ਰੱਜ ਕੇ ਲੁੱਟਿਆ ਹੈ। ਤੀਸਰਾ ਹੈ ਰਾਜਨੀਤਿਕ, ਆਰਥਿਕ। ਆਰਥਿਕ ਜਿਹੜਾ ਪਾੜਾ ਲਗਾਤਾਰ ਵਧਿਆ ਹੈ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ, ਅਮੀਰ ਅਮੀਰ ਹੁੰਦਾ ਜਾ ਰਿਹਾ ਹੈ। ਇਹ ਸਭ ਸਰਕਾਰਾਂ ਦੀਆਂ, ਬੇਈਮਾਨ ਲੀਡਰਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ। ਦੂਸਰਾ ਹੈ ਆਜ਼ਾਦੀ, ਸੋਚ ਦੀ ਆਜ਼ਾਦੀ, ਵਿਚਾਰਾਂ ਦੀ ਆਜ਼ਾਦੀ ਔਰ ਵਿਸ਼ਵਾਸ, ਧਰਮ ਅਤੇ ਇਬਾਦਤ ਦੀ ਆਜ਼ਾਦੀ। ਅੱਜ ਨਮਾਜ਼ ਪੜ੍ਹਨ ਵਾਲੇ ਲੋਕਾਂ ਨੂੰ, ਜਿਹਨਾਂ ਕੋਲ ਮਸਜਿਦ ਦੀ ਜਗ੍ਹਾ ਘੱਟ ਹੈ, ਸੜਕ ਤੇ ਨਮਾਜ਼ ਪੜ੍ਹਦੇ ਨੇ, ਉਹਨਾਂ ਨੂੰ ਠੁੱਡੇ ਪੈਂਦੇ ਨੇ। ਇਹ ਆਜ਼ਾਦੀ ਮਿਲੀ ਹੈ ਸਾਨੂੰ, ਧਰਮ ਦੀ ਆਜ਼ਾਦੀ ਹੈ। ਬਰਾਬਰਤਾ, ਬਰਾਬਰਤਾ ਦੀ ਗੱਲ ਮੈਂ ਨਾ ਕਰਾਂ ਜ਼ਿਆਦਾ ਚੰਗਾ ਹੈ। ਇੱਕ ਮਜ਼ਾਕ ਬਣਾਤਾ ਦੇਸ਼ ਨੂੰ ਬਰਾਬਰਤਾ ਦੇ ਨਾਂ ਤੇ ਅਸੀਂ। ਇਹ ਅਸੀਂ ਬਣਾਇਆ ਹੈ, ਕਿਉਂਕਿ ਕਾਨੂੰਨ ਅਸੀਂ ਬਣਾਇਆ, ਆਪਣੇ ਆਪ ਤੇ ਥੋਪਿਆ ਹੈ। ਜਦ ਕੋਈ ਲੀਡਰ ਚੁਣਦੇ ਹਾਂ ਅਸੀਂ, ਅਸੀਂ ਆਪਣੇ ਜਿਹੜੇ ਹੈ ਸੌੜੇ ਹਿੱਤਾਂ ਨੂੰ ਦੇਖਦੇ ਹਾਂ। ਦੇਖਣਾ ਕੀ ਚਾਹੀਦਾ ਹੈ? ਸਾਨੂੰ ਉਹਦਾ ਪਾਸਟ ਦੇਖਣਾ ਚਾਹੀਦਾ ਹੈ। ਉਹਦਾ ਪਾਸਟ ਦੇਖਣਾ ਚਾਹੀਦਾ ਵੀ ਉਹਨੇ ਭੂਤਕਾਲ ਦੇ ਵਿੱਚ, ਬੀਤੇ ਹੋਏ ਸਮੇਂ ਦੇ ਵਿੱਚ ਉਹਨੇ ਕੀ ਕੰਮ ਕੀਤਾ ਹੈ। ਸਪੋਜ਼ ਕਰੋ ਅਸੀਂ ਕੌਮੀ ਲੀਡਰ ਚੁਣਦੇ ਹਾਂ, ਕੋਈ ਧਰਮ ਦਾ ਲੀਡਰ ਚੁਣਦੇ ਹਾਂ, ਉਹਨੇ ਧਰਮ ਦੇ ਖੇਤਰ ਦੇ ਵਿੱਚ ਕੁਝ ਕੀਤਾ ਹੀ ਨਹੀਂ ਹੁੰਦਾ। ਕੌਮ ਦਾ ਕੋਈ ਲੀਡਰ ਚੁਣਦੇ ਹਾਂ ਅਸੀਂ, ਉਹ ਕੌਮ ਦੇ ਲਈ ਉਹਨੇ ਕੀਤਾ ਹੀ ਕੱਖ ਨਹੀਂ ਹੁੰਦਾ। ਜਿਹੜੇ ਸਾਡੇ ਯੋਧੇ ਪੈਦਾ ਹੁੰਦੇ ਨੇ ਪੰਜਾਬ ਚੋਂ, ਪੈਦਾ ਹੁੰਦੇ ਆਏ ਨੇ, ਸਦੀਆਂ ਤੋਂ ਪੈਦਾ ਹੁੰਦੇ ਆਏ ਨੇ, ਉਹਦੀ ਪਹਿਚਾਣ ਸਾਡੇ ਦੁਸ਼ਮਣ ਸਭ ਤੋਂ ਪਹਿਲਾਂ ਕਰ ਲੈਂਦੇ ਨੇ। ਉਹ ਸਾਡੇ ਉਹਨਾਂ ਦੇ ਦੁਸ਼ਮਣ ਉਹ ਯੋਧਿਆਂ ਦੀ ਪਹਿਚਾਣ ਕਰਕੇ ਜਾਂ ਤਾਂ ਫਿਰ ਉਹਨੂੰ ਡਿਬਰੂਗੜ੍ਹ ਭੇਜ ਦਿੰਦੇ ਨੇ, ਜਾਂ ਫਿਰ ਤੁਹਾਨੂੰ ਪਤਾ ਸਾਰਾ ਕੁਝ, ਕੁਝ ਵੀ ਦੱਸਣ ਦੇ ਕਾਬਿਲ, ਮਤਲਬ ਐਸਾ ਨਹੀਂ ਹੈ ਜਿਹੜਾ ਛੁਪਿਆ ਹੋਵੇ। ਹੁਣ ਆਪਾਂ ਲਾਸਟ ਗੱਲ ਕਰ ਲਈਏ ਭਾਈ ਕਿ ਰਾਸ਼ਟਰ ਦੀ ਏਕਤਾ ਤੇ ਅਖੰਡਤਾ ਇਸ ਤਰ੍ਹਾਂ ਹੋਊਗੀ ਜਿਵੇਂ ਕਰ ਰਹੇ ਨੇ ਸਾਡੇ ਲੀਡਰ, ਇਸ ਤਰ੍ਹਾਂ ਅਖੰਡ, ਇਸ ਤਰ੍ਹਾਂ ਦੇਸ਼ ਨੂੰ ਬੰਨ੍ਹ ਕੇ ਰੱਖਿਆ ਜਾਊਗਾ? ਮਨੀਪੁਰ, ਕਹਿਣ ਦੀ ਲੋੜ ਹੈ ਕੁਝ? ਮਨੀਪੁਰ 'ਚ ਜੋ ਹੋਇਆ ਹੈ, ਜੋ ਕਸ਼ਮੀਰ 'ਚ ਹੋਇਆ ਹੈ, ਕਸ਼ਮੀਰ 'ਚ ਹੋ ਰਿਹਾ ਲਗਾਤਾਰ, ਉਹਨਾਂ ਨੂੰ ਬਿਨਾਂ ਪੁੱਛੇ ਕਸ਼ਮੀਰ ਚਾਹੀਦਾ ਇਹਨਾਂ ਨੂੰ, ਕਸ਼ਮੀਰੀਆਂ ਤੋਂ ਬਿਨਾਂ। ਮਨੀਪੁਰ ਦੇ ਵਿੱਚ ਕੀ ਹਾਲਾਤ ਕੀਤੇ ਨੇ ਕਿ ਪੂਰੀ ਦੁਨੀਆ ਨੇ ਸਾਡੇ ਉੱਤੇ ਥੁੱਕਿਆ ਹੈ। ਮੈਂ ਉਹ ਲਫ਼ਜ਼ ਦੁਹਰਾ ਨਹੀਂ ਸਕਦਾ, ਮੇਰੇ 'ਚ ਇੰਨੀ ਹਿੰਮਤ ਨਹੀਂ ਹੈ ਕਿ ਸਾਡੀਆਂ ਬੱਚੀਆਂ ਦੇ ਨਾਲ, ਸਾਡੀਆਂ ਭੈਣਾਂ ਦੇ ਨਾਲ, ਸਾਡੀਆਂ ਮਾਵਾਂ ਨਾਲ ਜੋ ਹੋਇਆ ਹੈ, ਯਕੀਨ ਕਰੋ ਵਰਣਨ ਕਰਨ ਦੇ ਕਾਬਿਲ ਨਹੀਂ ਹੈ। ਤਾਂ ਅਸੀਂ ਇੱਕ ਦੇਸ਼ ਦੇ ਤੌਰ ਤੇ ਕਿਉਂ ਫੇਲ ਹੋਏ ਹਾਂ? ਕਿਉਂਕਿ ਅਸੀਂ ਬੇਈਮਾਨ ਲੋਕਾਂ ਨੂੰ ਰਾਜ ਦਿੱਤਾ ਹੈ। ਬੇਈਮਾਨ, ਆਜ਼ਾਦੀ ਤੋਂ ਬਾਅਦ ਬੇਈਮਾਨ ਲੋਕਾਂ ਦੇ ਹੱਥ ਦੇ ਵਿੱਚ ਰਾਜ ਆ ਗਿਆ। ਔਰ ਉਹ ਜੇ ਆਪਾਂ ਕਰੀਏ ਗੱਲ ਸਿੱਖਾਂ ਦੀ ਗੱਲ ਕਰ ਲਈਏ, ਸਿੱਖਾਂ ਨਾਲ ਤਾਂ ਆਜ਼ਾਦੀ ਤੋਂ ਪਹਿਲਾਂ ਹੀ ਧੋਖਾ ਹੋ ਗਿਆ। ਉਹ ਕਿਹਨੇ ਕੀਤਾ? ਮੈਨੂੰ ਦੱਸਣ ਦੀ ਲੋੜ ਹੈ? ਤੁਹਾਨੂੰ ਪਤਾ ਹੈ। ਇੱਕ ਪੂਰੇ ਹਿੰਦੁਸਤਾਨ ਦੇਸ਼ ਦੇ ਵਿੱਚ ਅਲੱਗ-ਅਲੱਗ ਭਿੰਨ-ਭਿੰਨ ਧਰਮਾਂ ਦੇ ਲੋਕ, ਭਿੰਨ-ਭਿੰਨ ਕੌਮਾਂ ਦੇ ਲੋਕ, ਭਿੰਨ-ਭਿੰਨ ਖਿੱਤਿਆਂ ਦੇ ਲੋਕ, ਯਕੀਨ ਕਰੋ, ਆਜ਼ਾਦੀ ਦਾ ਮੁਕੰਮਲ ਨਿੱਘ ਮਾਣ ਸਕਦੇ ਨੇ, ਪਰ ਜੇ ਇਮਾਨਦਾਰ ਲੋਕਾਂ ਦੇ ਹੱਥਾਂ ਦੇ ਵਿੱਚ ਲੀਡਰਸ਼ਿਪ ਹੋਏਗੀ। ਇੱਕ ਕਿਤਾਬ ਛਪੀ ਹੈ, ਰੀਸੈਂਟਲੀ ਕਿਤਾਬ ਛਪੀ ਹੈ, ਨੀਰਜਾ ਚੌਧਰੀ ਨਾਂ ਦੇ ਇੱਕ ਪੱਤਰਕਾਰ ਨੇ ਬਹੁਤ ਬੜੇ, ਉਹਨਾਂ ਨੇ ਕਿਤਾਬ ਛਾਪੀ ਹੈ ਕਿ How the Prime Ministers Decide, ਸਾਡੇ ਪ੍ਰਧਾਨ ਮੰਤਰੀ ਕਿਵੇਂ ਡਿਸਾਈਡ ਹੁੰਦੇ ਰਹੇ। ਤੁਸੀਂ ਯਕੀਨ ਕਰੋ, ਕਿਤਾਬ ਪੜ੍ਹ ਕੇ ਲੱਗਦਾ ਹੈ ਵੀ ਦੇਸ਼ ਨਾਲ ਕਿਸੇ ਨੂੰ ਕੋਈ ਲਗਾਅ ਨਹੀਂ, ਸਿਰਫ ਇਹ ਪਤਾ ਹੈ ਕਿ ਸਾਡੀ ਸੱਤਾ 'ਚ ਅਸੀਂ ਕਿਵੇਂ ਰਹਿਣਾ ਹੈ, ਪਾਵਰ 'ਚ ਕਿਵੇਂ ਰਹਿਣਾ ਹੈ, ਪੈਸਾ ਕਿਵੇਂ ਇਕੱਠਾ ਕਰਨਾ ਹੈ। ਤਾਂ ਉਹ ਕਿਤਾਬ ਜਿਹੜੀ ਹੈ, ਬਸ ਚਲੋ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਸੀ, ਕੋਈ ਨਹੀਂ, ਅਗਲੀ ਵਾਰ ਕਹਾਂਗਾ। ਮੈਂ ਟਾਈਮ ਹੁਣ ਜ਼ਿਆਦਾ ਨਹੀਂ ਲੈਂਦਾ, ਮੈਂ ਵਾਅਦਾ ਕੀਤਾ ਸੀ 4 ਮਿੰਟ ਦਾ, ਸ਼ਾਇਦ 5 ਮਿੰਟ ਹੋ ਗਏ। ਇੱਕ ਵਾਰ ਅਸੀਂ ਆਪਣੀ ਸਹੁੰ ਚੁੱਕੀ ਹੋਈ ਸਹੁੰ ਤੇ ਇੱਕ ਵਾਰੀ ਦੁਬਾਰਾ ਗੌਰ ਕਰੀਏ, ਆਪਣੇ ਬੱਚਿਆਂ ਨੂੰ ਗੌਰ ਕਰਵਾਈਏ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।